Raksha Hospital (Bhanupli) ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਖੂਨਦਾਨ ਕੈਂਪ ਦਾ ਉਦਘਾਟਨ ਰਾਹੁਲ ਸ਼ਰਮਾ ਨੇ ਆਪਣੇ ਸਟਾਫ ਨਾਲ ਰਿਬਨ ਕੱਟ ਕੇ ਕੀਤਾ। ਹਸਪਤਾਲ ਦੇ ਵਿੱਚ ਲਗਾਏ ਗਏ ਖੂਨਦਾਨ ਕੈਂਪ ਦੇ ਵਿੱਚ ਕਰੀਬ ਸੌ ਵਿਅਕਤੀਆਂ ਨੇ ਖੂਨਦਾਨ ਕੀਤਾ। ਡਾਕਟਰ ਰਾਹੁਲ ਸ਼ਰਮਾ ਨੇ ਕਿਹਾ ਕਿ ਖੂਨਦਾਨ ਕਰਕੇ ਕਿਸੇ ਲੋੜਵੰਦ ਵਿਅਕਤੀ ਦੀ ਜਾਨ ਬਚਾਈ ਜਾ ਸਕਦੀ ਹੈ ਤੇ ਵਿਅਕਤੀ ਮਹਾਨ ਦਾਨੀ ਬਣ ਸਕਦਾ ਹੈ ਤੇ ਇਸ ਲਈ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਕੈਂਪ ਦੇ ਵਿੱਚ ਸਵੇਰ ਤੋਂ ਹੀ ਖੂਨਦਾਨ ਕਰਨ ਵਾਲੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ ਤੇ ਲੋਕਾਂ ਨੇ ਭਾਰੀ ਉਤਸ਼ਾਹ ਦੇ ਨਾਲ ਖੂਨਦਾਨ ਕੀਤਾ। ਡਾਕਟਰ ਰਾਹੁਲ ਸ਼ਰਮਾ ਨੇ ਕਿਹਾ ਕਿ ਲੋਕਾਂ ਨੂੰ ਖੂਨਦਾਨ ਵਰਗੇ ਦਾਨ ਪ੍ਰਤੀ ਜਾਗਰੂਕ ਕਰਨ ਲਈ ਹਸਪਤਾਲ ਦੇ ਵਿੱਚ ਲਗਾਇਆ ਜਾਣ ਵਾਲਾ ਇਹ ਪਹਿਲਾ ਖੂਨਦਾਨ ਕੈਂਪ ਹੈ ਤੇ ਭਵਿੱਖ ਦੇ ਵਿੱਚ ਵੀ ਅਜਿਹੇ ਕਾਰਜ ਜਾਰੀ ਰਹਿਣਗੇ। ਉਹਨਾਂ ਕਿਹਾ ਕਿ ਖੂਨਦਾਨ ਕਰਨ ਨਾਲ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਸਗੋਂ ਕਈ ਗੰਭੀਰ ਬਿਮਾਰੀਆਂ ਦਾ ਖਤਰਾ ਘਟ ਜਾਂਦਾ ਹੈ। ਖੂਨਦਾਨ ਕਰਕੇ ਦਿਲ ਦੀ ਸਿਹਤ ਨੂੰ ਵੀ ਸੁਧਾਰਿਆ ਜਾ ਸਕਦਾ ਹੈ ਤੇ ਖੂਨਦਾਨ ਕਰਕੇ ਕਈ ਦਿਲ ਦੀਆਂ ਬਿਮਾਰੀਆਂ ਅਤੇ ਸਟ੍ਰੋਕ ਦੇ ਜੋਖਮ ਨੂੰ ਘਟਾਇਆ ਜਾ ਸਕਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਖੂਨ ਦੇ ਵਿੱਚ ਆਇਰਨ ਦੀ ਜ਼ਿਆਦਾ ਮਾਤਰਾ ਦਿਲ ਦੇ ਰੋਗਾਂ ਦਾ ਖਤਰਾ ਵਧਾ ਸਕਦੀ ਹੈ। ਨਿਯਮਿਤ ਤੌਰ ਤੇ ਖੂਨਦਾਨ ਕਰਨ ਨਾਲ ਆਇਰਨ ਦੀ ਜ਼ਿਆਦਾ ਮਾਤਰਾ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਆਓ ਦੇਖਦੇ ਹਾਂ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਬਲੱਡ ਕੈਂਪ ਦਾ ਆਯੋਜਨ ਕੀਤਾ ਗਿਆ, ਕੀ ਸੀਗਾ ਉਪਰਾਲਾ, ਕਿਉਂ ਇਹ ਤੁਹਾਡੇ ਸੋਚ ਆਈ ਤੇ ਕਿੱਥੇ ਕੀਤਾ ਗਿਆ, ਦੱਸ ਦਿਓ।
ਮੇਰਾ ਨਾਮ ਡਾਕਟਰ ਰਾਹੁਲ ਸ਼ਰਮਾ, ਡਾਕਟਰ ਰਾਹੁਲ ਸ਼ਰਮਾ। ਅਸੀਂ ਇੱਥੇ Raksha Hospital (Bhanupli) blood camp ਜਿਹੜਾ ਅਨੰਦਪੁਰ ਸਾਹਿਬ ਜਿਹੜੇ ਸਾਡੇ ਬਲੱਡ ਬੈਂਕ ਹੈ, ਰਾਣਾ ਜੀ ਦੀ ਮਦਦ ਨਾਲ ਅੱਜ ਅਸੀਂ ਇੱਥੇ ਆਯੋਜਨ ਕੀਤਾ ਗਿਆ।
ਸਰ, ਕਿਉਂ ਕੈਂਪ ਦਾ ਆਯੋਜਨ ਕੀ ਕਿੱਦਾਂ, ਹਸਪੀਟਲ ਕੈਂਪ ਦਾ ਕਿੱਦਾਂ ਖਿਆਲ ਆਇਆ?
ਕੈਂਪ ਵਾਸਤੇ ਇਸੇ ਕਰਕੇ ਕਿ ਲੋਕਾਂ ਨੂੰ ਜਾਗਰੂਕ ਕਰੀਏ ਕਿ ਬਲੱਡ ਡੋਨੇਸ਼ਨ ਜਿਹੜਾ ਹੈ ਖੂਨਦਾਨ ਮਹਾਂਦਾਨ ਹੈ ਤੇ ਲੋੜਵੰਦ ਦੀ ਮਦਦ ਵਾਸਤੇ ਜਿੰਨਾ ਜਿੰਨਾ ਅਸੀਂ ਆਪਣੇ ਮਦਦ ਕਰ ਸਕੀਏ ਉਨੀ ਜ਼ਰੂਰ, ਕਿਉਂਕਿ ਸਾਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ ਬਲੱਡ ਦੀ। ਫਿਰ ਰਾਣਾ ਜੀ ਤੋਂ ਅਸੀਂ ਬਲੱਡ ਲੈਂਦੇ ਹਾਂ, ਤੋਂ ਇਹਨਾਂ ਨਾਲ ਕਾਫੀ ਟਾਈਮ ਤੋਂ ਅਸੀਂ ਸਲਾਹ ਕਰ ਰਹੇ ਥੇ ਤੇ ਅੱਜ ਫਿਰ ਇਸ ਕਰਕੇ ਬਲੱਡ ਦਾ ਕੈਂਪ ਲਗਾਇਆ ਗਿਆ। ਹਾਂਜੀ, ਪਹਿਲੀ ਵਾਰ ਲਗਾਇਆ।
ਕਿਆ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਸੰਦੇਸ਼ ਇਹੀ ਹੈ ਜੀ ਕਿ ਬਲੱਡ ਬਲੱਡ ਡੋਨੇਸ਼ਨ ਜਿਹੜੀ ਹੈ ਬਹੁਤ ਇੰਪੋਰਟੈਂਟ ਹੈ, ਖੂਨਦਾਨ ਜਿਹੜਾ ਹੈ ਮਹਾਂਦਾਨ ਹੈ।
ਹਾਂਜੀ ਹਾਂਜੀ, ਕੀ ਨਾਮ ਹੈ?
ਸਮਿਤ ਸ਼ਰਮਾ ਜੀ। ਅਸੀਂ ਮੈਂ Raksha Hospital ਤੋਂ ਸ਼ਰਮਾ ਲੈਬ ਤੋਂ ਸਮਿਤ ਸ਼ਰਮਾ ਜੀ। ਇਹ ਬਲੱਡ ਬੈਂਕ ਅਨੰਦਪੁਰ ਸਾਹਿਬ ਦੀ ਟੀਮ ਨੇ ਇੱਥੇ ਬਲੱਡ ਬੈਂਕ ਲਾਇਆ ਸਾਡੇ ਹਸਪੀਟਲ, Raksha Hospital ਜੀ। ਇਹ ਸੌ ਯੂਨਿਟ ਇਕੱਠਾ ਕੀਤਾ ਬਲੱਡ ਬੈਂਕ ਵਾਸਤੇ। ਖੂਨਦਾਨ ਮਹਾਦਾਨ ਹੈ ਜੀ। ਖੂਨ ਹਰੇਕ ਨੂੰ ਦਾਨ ਕਰਨਾ ਚਾਹੀਦਾ ਜੀ। ਇਹ ਕਿਸੇ ਵੀ ਲੋੜਵੰਦ ਦਾ ਜ਼ਰੂਰਤ ਵੇਲੇ ਸਰ ਸਕਦਾ ਜੀ।
ਕਿਆ ਨਾਮ ਹੈ ਜੀ?
ਜੈ ਕਿਸ਼ਨ ਸੈਂਟੀ।
ਬੋਲੋ।
ਅੱਜ ਜਿਹੜੇ ਖੂਨਦਾਨ ਕੈਂਪ ਹੈ Raksha Hospital (Bhanupli) 'ਚ ਲੱਗਿਆ ਵਾ ਤੇ ਹਰ ਆਦਮੀ ਨੂੰ ਜਿਹੜਾ ਹੈ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਖੂਨਦਾਨ ਕਰਨ ਨਾਲ ਕਈ ਕੀਮਤੀ ਜਾਨਾਂ ਬਚ ਸਕਦੀਆਂ। ਤੇ ਹਸਪੀਟਲ ਨੇ ਇੱਕ ਵਧੀਆ ਉਪਰਾਲਾ ਕੀਤਾ ਜਿਹੜਾ ਖੂਨਦਾਨ ਕੈਂਪ ਇੱਥੇ ਅੱਜ ਲਗਾਇਆ ਹੈ।
ਤੇ ਇਲਾਕਾ ਵਾਸੀ ਆ ਰਹੇ?
ਹਾਂਜੀ, ਬਹੁਤ ਇਲਾਕਾ ਵਾਸੀ ਆ ਰਹੇ, ਬੜੇ ਨੌਜਵਾਨ ਮੁੰਡੇ ਆ ਰਹੇ ਖੂਨਦਾਨ ਕੈਂਪ ਵਿੱਚ ਖੂਨਦਾਨ ਕਰਨ ਲਈ।
ਜੀ।
ਨਰਿੰਦਰ ਸਿੰਘ, ਸਾਬਕਾ ਸਰਪੰਚ, ਸਾਬਕਾ ਸਰਪੰਚ ਪਿੰਡ ਥੱਲੂ।
ਨਰਿੰਦਰ ਸਿੰਘ। ਤੇ ਸਰਪੰਚ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਬਲੱਡ ਬੈਂਕ ਲੱਗਿਆ ਹੋਇਆ ਖੂਨ ਦਾ, ਕੀ ਕਹਿਣਾ ਚਾਹੋਗੇ, ਕਿਹਨੇ ਲਾਇਆ?
ਇੱਥੇ ਅੱਜ Raksha Hospital ਵਿੱਚ ਡਾਕਟਰ ਰਾਹੁਲ ਜੀ ਸਮਿਤ ਜੀ ਲੈਬੋਰਟਰੀ ਵਾਲੇ, ਇਨੀ ਬਲੱਡ ਕੈਂਪ ਲਗਾਇਆ ਹੈਗਾ। ਬੜੀ ਖੁਸ਼ੀ ਗੱਲ ਹੈ, ਬਲੱਡ ਬੈਂਕ ਖੂਨ ਬਲੱਡ ਸਾਰਿਆਂ ਨੂੰ ਦੇਣਾ ਚਾਹੀਦਾ ਹੈਗਾ ਤੇ ਹਰ ਇੱਕ ਦਾ ਮਤਲਬ ਸਹਿਯੋਗ ਹੁੰਦਾ ਹੈਗਾ ਸਾਰਿਆਂ ਨੂੰ, ਮਤਲਬ ਗਰੀਬ ਬੰਦੇ ਦਾ ਸਰਦਾ ਸਾਰਿਆਂ ਦਾ ਹੈ ਨਾ, ਤੇ ਇਸ ਤਰ੍ਹਾਂ ਸਾਰਿਆਂ ਨੂੰ ਦੇਣਾ ਚਾਹੀਦਾ ਬਲੱਡ। ਖੂਨਦਾਨ ਇੱਕ ਮਹਾਦਾਨ ਹੈਗਾ, ਇਹ ਤਾਂ ਕਈਆਂ ਜਾਨ ਬਚਦੀ ਹੈਗੀ। ਇਹ ਗਰੀਬ ਬੰਦੇ ਦੇ ਸਰਦਾ ਬਹੁਤ ਵਧੀਆ ਹੁੰਦਾ ਹੈਗਾ ਨਾ ਜੀ।